ਉਹ ਕਾਲੇ ਦਿਨ ਸਾਨੂੰ ਫੇਰ ਦੇਖਣੇ ਪੈਣ। ਫਿਰ ਇਹਨਾਂ ਲੋਕਾਂ ਤੋਂ ਬਚ ਜਾਓ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਇਓ ਜੇ। ਇਹਦੀ ਅੰਮ੍ਰਿਤਪਾਲ ਦੀ ਅੱਜ ਗੱਲ ਕਰ ਰਹੇ ਨੇ, ਮੰਨ ਲਓ ਜੇ ਉਹ ਜਿੱਤ ਵੀ ਜਾਂਦਾ, ਕੀ ਤੁਹਾਡਾ ਸਵਾਰ ਦੂਗਾ ਕੁਛ? ਉਹ ਫੇਰ ਆਣ ਕੇ ਤੁਹਾਡੇ ਨਿਆਣਿਆਂ ਦੇ ਹੱਥਾਂ 'ਚ ਬੰਦੂਕਾਂ ਫੜਾਊਗਾ ਨਾ? ਤੁਸੀਂ ਚਾਹੁੰਦੇ ਹੋ? ਤਕੜੇ ਹੋ। ਬੜਾ ਵੱਡਾ ਬੜਾ ਵੱਡਾ ਮਾਣ ਮਿਲਿਆ ਜੇ ਤੁਹਾਡੇ ਭਾਈਚਾਰੇ ਨੂੰ। ਇਹ ਇਤਿਹਾਸ 'ਚ ਵੀਰੋ ਪਹਿਲੀ ਵਾਰੀ ਹੋਇਆ ਜੇ ਕਿ ਇੱਕ ਜਨਰਲ ਸੀਟ ਤੇ ਤੁਹਾਡੇ ਇਸ ਗਰੀਬ ਭਰਾ ਨੂੰ ਪਾਰਟੀ ਨੇ ਏਡਾ ਵੱਡਾ ਮਾਣ ਦਿੱਤਾ ਜੇ। ਹੁਣ ਇਹ
ਹਾਂਜੀ, ਕੀ ਨਾਮ ਤੇ ਡੈਜ਼ਿਗਨੇਸ਼ਨ?
ਹਰਦੀਪ ਸਿੰਘ ਗਿੱਲ, ਇੰਚਾਰਜ ਵਿਧ- ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਜੰਡਿਆਲਾ ਗੁਰੂ ਵਿੱਚ ਮਨਜੀਤ ਸਿੰਘ ਮੰਨਾ ਜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਹੱਕ ਵਿੱਚ ਇੱਕ ਵੱਡੀ ਭਰਵੀਂ ਚੋਣ ਮੀਟਿੰਗ ਕਰਵਾਈ ਗਈ ਹੈ, ਜਿਸ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਪੰਚਾਂ, ਸਰਪੰਚਾਂ, ਸਾਬਕਾ ਬਲਾਕ ਸੰਮਤੀ ਮੈਂਬਰਾਂ ਤੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਇਹ ਪਿੰਡਾਂ ਚੋਂ ਆਇਆ, ਅੱਸੀ ਪਰਸੈਂਟ ਲੋਕ ਪਿੰਡਾਂ ਚੋਂ ਆਏ ਤੇ ਇਹ ਇਕੱਠ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਪਿੰਡਾਂ ਚੋਂ ਅਤੇ ਸ਼ਹਿਰਾਂ ਚੋਂ ਵੱਡਾ ਫਤਵਾ ਲੈ ਕੇ ਮਨਜੀਤ ਸਿੰਘ ਮੰਨਾ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਇਹ ਲੋਕ ਉਹਦੀ ਪ੍ਰਤੱਖ ਪ੍ਰਮਾਣ ਹੈ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਿਹੜੇ ਆ ਲੋਕਾਂ ਦੇ ਵਿੱਚ ਵਿਚਰ ਰਹੇ?
ਮੁੱਦੇ ਉਹ ਆ, ਭਾਰਤੀ ਜਨਤਾ ਪਾਰਟੀ ਉਹ ਮੁੱਦੇ ਲੈ ਕੇ ਜਾਈ ਗਰੀ- ਗਰੀਬ ਨਾਲ ਜੁੜੇ ਮੁੱਦੇ। ਅੱਜ ਵੇਖੋ, ਦੇਸ਼ ਨੂੰ ਆਜ਼ਾਦ ਹੋਇਆਂ ਸਤੱਤਰ ਸਾਲ ਹੋ ਗਏ, ਪਿੰਡਾਂ 'ਚ ਅੱਜ ਵੀ ਕਾਨਿਆਂ ਵਾਲੀਆਂ ਛੱਤਾਂ, ਬਾਲਿਆਂ ਵਾਲੀਆਂ ਛੱਤਾਂ, ਟੋਇਲਟਾਂ ਲੋਕਾਂ ਦੀਆਂ ਬਣਨ ਵਾਲੀਆਂ ਤੇ ਇਹਦੇ ਵਿੱਚ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ ਜਿਹੜੇ ਗਰੀਬ ਲੋਕ ਦੀ ਸੁਣਵਾਈ ਕਰ ਰਹੇ। ਅੱਜ ਜਿਹੜੀ ਕਣਕ ਆ ਰਹੀ ਹੈ, ਇਹ ਸਿਰਫ ਮੋਦੀ ਸਰਕਾਰ ਕਣਕ ਦੇ ਰਹੀ ਹੈ। ਜਿਹੜੀ ਪੰਜਾਬ ਸਰਕਾਰ ਦੀ ਕਣਕ ਸੀ ਦੋ ਰੁਪਈਏ ਵਾਲੀ, ਉਹ ਬੰਦ ਹੋ ਚੁੱਕੀ ਆ।
ਬੀਮਾ ਯੋਜਨਾ ਦਾ ਕਾਰਡ ਮੋਦੀ ਸਰਕਾਰ ਦਾ, ਫਲੱਸ਼ਾਂ ਦੇ ਪੈਸੇ ਦਿੱਤੇ ਤੇ ਮੋਦੀ ਸਰਕਾਰ ਨੇ ਦਿੱਤੇ। ਜੇ ਸੜਕਾਂ ਬਣ ਰਹੀਆਂ ਤੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ ਬਣ ਰਹੀਆਂ। ਜੇ ਆਪਣਾ ਕੱਚੇ ਕੱਚੇ ਕੋਠੇ ਪੱਕੇ ਕਰਨ ਦੀ ਸਕੀਮ ਹੈ ਤੇ ਉਹ ਮੋਦੀ ਸਰਕਾਰ ਦੀ ਹੈ। ਤੇ ਪੰਜਾਬ ਸਰਕਾਰ ਨੂੰ ਦੇਣ ਨੂੰ ਹੈਗਾ ਕੀ ਹੈ? ਪੰਜਾਬ ਸਰਕਾਰ ਨੇ ਤੇ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਭੈਣਾਂ ਨੂੰ ਸਾਰੀਆਂ ਨੂੰ ਵਾਅਦਾ ਕੀਤਾ ਸੀ ਦੇਣ ਦਾ, ਇੱਕ ਵੀ ਵਾਅਦਾ ਪੂਰਾ ਨਹੀਂ ਹੈ। ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਪੱਚੀ ਸੌ ਰੁਪਈਆ ਦਿੱਤਾ ਕਿਸੇ ਨੇ? ਕਿਸੇ ਨੇ ਨਹੀਂ ਦਿੱਤਾ। ਇਸ ਕਰਕੇ ਇਹ ਸਰਕਾਰ ਝੂਠੇ ਵਾਅਦੇ ਕਰਕੇ ਆਪਣਾ ਡੰਗ ਟਪਾ ਰਹੀ ਹੈ। ਇਹ ਸਰਕਾਰ ਨੇ ਪੰਜਾਬ ਨੂੰ ਹੋਰ ਕਰਜ਼ੇ ਦੀ ਜਿਹੜੀ ਬੋਝ ਹੇਠ ਦਬਾ ਦਿੱਤਾ ਵਾ। ਤਾਂ ਲੋਕ ਇਸ ਸਰਕਾਰ ਤੋਂ ਦੋ ਸਾਲਾਂ ਵਿੱਚ ਅੱਕ ਚੁੱਕੇ ਆ ਤੇ ਇਹ ਸਰਕਾਰ ਤੋਂ ਅੱਕੇ ਲੋਕ ਹੀ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਗੇ।
ਪਰ ਪੰਜਾਬ ਸਰਕਾਰ ਦਾ ਕਹਿਣਾ ਵਾ ਕਿ ਛੇ ਸੌ ਯੂਨਿਟ ਬਿਜਲੀ ਮਾਫ ਕਰਤੀ, ਵਾਅਦਾ ਕੀਤਾ ਸੀ ਉਹ ਮਾਫ ਕਰਤਾ। ਫਿਰ ਅਸੀਂ ਸਕੂਲ ਬਣਾਉਣ ਦਾ ਵਾਅਦਾ ਕੀਤਾ, ਸਕੂਲ ਬਣਾ ਦਿੱਤੇ ਆ। ਹਸਪਤਾਲ ਹੈਲਥ ਦਾ ਵਾਅਦਾ ਕੀਤਾ, ਹੈਲਥ ਦੇ ਵਿੱਚ ਅਸੀਂ ਹਸਪਤਾਲ ਬਣਾ ਰਹੇ ਆ।
ਇਹ ਵਾਅਦੇ ਸਿਰਫ ਇਸ਼ਤਿਹਾਰਾਂ ਤੇ ਅਖਬਾਰਾਂ 'ਚ ਹੀ ਹੈ, ਮੀਡੀਆ 'ਚ ਹੀ ਆ, ਮਸ਼ਹੂਰੀਆਂ 'ਚ। ਇਹ ਤੋਂ ਇਲਾਵਾ ਕੋਈ ਵਾਅਦਾ ਨਹੀਂ ਪੂਰਾ ਕੀਤਾ ਲੋਕਾਂ ਨੇ। ਜਾ ਕੇ ਲੋਕਾਂ ਤੋਂ ਗਰਾਊਂਡ ਲੈਵਲ ਤੋਂ ਪਿੰਡਾਂ ਕੋਲ ਪੁੱਛੋ, ਪਿੰਡਾਂ ਤੋਂ ਲੋਕ ਆਏ, ਇਹਨਾਂ ਕੋਲ ਪੁੱਛ ਲਓ ਕਿਹੜਾ ਵਾਅਦਾ ਪੂਰਾ ਹੋਇਆ, ਕਿਹੜਾ ਨਹੀਂ ਹੋਇਆ। ਇਹ ਲੋਕ ਤਰਾਹ ਤਰਾਹ ਕਰਨ ਦੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਉਮੀਦ ਵੱਲੋਂ ਵੇਖ ਵਜੋਂ ਵੇਖ ਰਿਹਾ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਹਨੂੰ ਇਹ ਇੰਨੇ ਅੱਕ ਚੁੱਕੇ ਆ ਤੇ ਇਹ ਅੱਕ ਕੇ ਹੀ ਲੋਕ ਆਜ ਆਪਣਾ ਫੈਸਲਾ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਕਰਨ ਜਾ ਰਹੇ ਆ।